Not for playing on road, ਕੰਮ ਧੰਦੇ ਵਾਸਤੇ ਵਰਤੋ। ਲੈ ਬਈ, ਬਹੁਤ ਜ਼ਬਰਦਸਤ ਚੀਜ਼ ਹੈ। ਪੂਰ ਫੁੱਲ ਵੱਟਿਆ ਜਾਂਦਾ ਸਟੀਅਰਿੰਗ ਦਾ। ਲੈ ਬਈ, ਆਹ ਦੇਖੋ ਤੁਸੀਂ ਸ਼ਕਤੀਮਾਨ ਦਾ ਮੇਨਟੇਨੈਂਸ ਪਲੇਟਫਾਰਮ, ਟਰੀ ਮੇਨਟੇਨੈਂਸ, ਮਤਲਬ ਦਰਖਤ ਕੱਟਣ ਵਾਸਤੇ। ਬਹੁਤ ਉੱਚਾ ਲੰਘ ਜਾਂਦਾ। ਇੱਥੇ ਬੈਠਾ ਬੰਦਾ ਹੀ ਚਲਾਉਂਦਾ ਇਹਨੂੰ। ਉਧਰ ਦੀ ਜਾਣਾ, ਇੱਧਰ ਸੂਰਜ ਬੜਾ ਪੈਂਦਾ ਹੈਗਾ। ਦੇਖੋ, ਉਹ ਲੈ ਗਿਆ। ਇੱਧਰ ਕੋਈ ਡਰਾਈਵਰ ਨਹੀਂ ਹੁੰਦਾ ਹੈਗਾ, ਉਹ ਉੱਥੇ ਸਾਰਾ ਕੰਟਰੋਲ ਕਰਨਾ ਇਹਨੇ। ਉੱਥੇ ਬੈਠਾ ਬੰਦਾ ਹੀ ਸਾਰਾ ਕੁਝ ਚਲਾ ਸਕਦਾ ਇਹਨੂੰ। ਦੇਖੋ, ਉਹ ਕਿੰਨੀ ਉੱਚੀ ਲੈ ਗਿਆ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਨਰਮਾ ਚੁਗਣ ਵਾਲੀ ਮਸ਼ੀਨ। ਬਹੁਤ ਜ਼ਿਆਦਾ ਹਾਈਟ ਬਣ ਜਾਂਦੀ ਆ। ਲੈ ਵੀ, ਚਲਾਤੀ ਉਹਨੇ ਮਸ਼ੀਨ।
ਪਾਵਰ ਸਪਲਾਈ ਹੈ।
ਕਿਆ ਬਾਤਾਂ ਨੇ ਬਾਈ। ਬਾਕੀ ਸਾਰਾ ਕੰਟਰੋਲ ਬਾਈ ਕੋਲੇ, ਉੱਥੇ ਚਲਾਉਣਾ ਇਹਨੇ। ਅੱਗੇ ਪਿੱਛੇ ਵਾਲਾ ਮਤਲਬ ਹੋ ਸਕਦਾ ਉੱਥੇ ਹੋਵੇ ਥੱਲੇ, ਪਰ ਇੱਕ ਬੰਦੇ ਦਾ ਕੰਮ ਤਾਂ ਫਿਰ ਵੀ ਆਪਾਂ ਮੰਨਦੇ ਵੀ ਹੈ ਨਹੀਂਗਾ। ਦੇਖੋ ਜੀ। ਅੱਛਾ, ਇੱਥੋਂ ਇਹਨੂੰ ਅੱਪ ਕਰ ਲੂਗਾ ਬਾਈ। ਕਹਿੰਦੇ ਆ ਚਲਾ ਕੇ ਦਿਖਾ, ਚਲਾ ਕੇ ਦਿਖਾਊਗਾ ਤੁਹਾਨੂੰ ਇਹ ਬਾਈ। ਹੁਣ ਇੱਥੇ ਹੀ ਉੱਪਰੋਂ ਹੀ ਬੈਠਾ ਸਾਰਾ ਕੰਟਰੋਲ ਕਰੂਗਾ। ਇੱਕ ਬੰਦੇ ਦਾ ਵੀ ਕਹਿ ਸਕਦੇ ਆ ਹੁਣ ਤਾਂ, ਪਰ ਫਿਰ ਵੀ ਆਪਾਂ ਦੋ ਬੰਦਿਆਂ ਵਾਲਾ ਕੰਮ ਤਾਂ ਹੈਗਾ ਹੀ ਆ। ਦੇਖੋ ਯਾਰ, ਕਿਆ ਬਾਤਾਂ ਨਾ, ਕਿਆ ਕਿਆ ਚੀਜ਼ ਬਣਾਉਂਦੀ ਸ਼ਕਤੀਮਾਨ ਕੰਪਨੀ, ਹਰੇਕ ਇੰਪਲੀਮੈਂਟ ਬਣਾਉਂਦੀ ਆ। ਲੈ ਵੀ, ਇੱਧਰ ਕੋਈ ਡਰਾਈਵਰ ਨਹੀਂਗਾ, ਹਨਾ ਅਕਸ਼ੇ? ਆਹ ਘੈਂਟ ਆ ਚੀਜ਼, ਉੱਪਰ ਬੈਠੇ ਡਰਾਈਵ ਕਰ ਰਿਹਾ ਬੰਦਾ। ਇੱਧਰ ਆ ਜਾ। Not for playing on road, ਕੰਮ ਧੰਦੇ ਵਾਸਤੇ ਵਰਤੋ। ਲੈ ਬਈ, ਬਹੁਤ ਜ਼ਬਰਦਸਤ ਚੀਜ਼ ਹੈ। ਟਰਨਿੰਗ ਰੇਡੀਅਸ ਬਹੁਤ ਘੱਟ ਹੋਊ ਹਨਾ ਇਹਦੀ ਤਾਂ, ਥਾਂ ਹੀ ਮੁੜ ਜਾਂਦੀ ਆ। ਸਪੀਡ ਤਾਂ ਇੰਨੀ ਕੁ ਹੋਣੀ ਹੈ ਨਾ।
ਜਿੱਥੇ ਮਰਜ਼ੀ ਲੈ ਜਾਓ, ਕੋਈ ਆਪਣੇ ਦਰਖਤ ਕੱਟਣੇ ਆ ਤਾਂ ਉੱਚੇ ਹਨਾ, ਤਾਰਾਂ ਤੂਰਾਂ ਨੂੰ ਲੱਗਦੇ ਆ, ਉਸ ਕੰਮ ਵਾਸਤੇ ਆ। ਠੀਕ ਆ ਯਾਰ, ਬਹੁਤ ਵਧੀਆ ਚੀਜ਼ ਆ। ਪੂਰ ਫੁੱਲ ਵੱਟਿਆ ਜਾਂਦਾ ਸਟੀਅਰਿੰਗ ਦਾ। ਬਾਕੀ ਦੱਸਿਓ ਕਮੈਂਟ ਕਰਕੇ ਹਨਾ, ਕਿਵੇਂ ਲੱਗਿਆ ਹੈਗਾ ਮੈਂ। ਠੀਕ ਆ ਮਿੱਤਰੋ।